ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ, ਕੌਣ ਦੇਊਗਾ ਤੇਰਾ?
ਦੋ ਸਾਧ ਸੰਗਤ, ਅੱਜ ਕਚਹਿਰੀ ਲੱਗੀ ਮੇਰਾ ਮੋਹ ਦੀ, ਫਰੀਦਾ ਸਾਹਮਣੇ ਬੈਠਾ। ਬੱਚਿਓ, ਦੋ ਦਿਨ ਤੁਹਾਨੂੰ ਬੜੇ ਪਿਆਰ ਨਾਲ ਸਮਝੋ, ਜਾਂ ਤੇ ਸਲਾਮ ਕਬੂਲ ਕਰ ਲਓ ਜਾਂ ਫਿਰ ਸਾਹਿਬ ਜੀ ਕਹਿੰਦੇ, ਤੂੰ ਜੋ ਮਰਜ਼ੀ ਕਰ ਲੈ, ਕੋਈ ਫੈਸਲਾ ਕਰਿਆ ਨਹੀਂ, ਕੋਈ ਸਲਾਹ ਬਣਾਈ ਤੇ ਸਾਡੀ ਕੀ ਸਲਾਹ ਹੈ? ਜਿਹੜੀ ਗੱਲ ਜਿਹੜਾ ਹਿਸਾਬ ਕਰਨੀ ਹੋਈ ਅੱਜ ਬੜਾ ਘੁੱਟ ਕੇ ਮਾਤਾ ਜੀ ਨੇ ਗਲਵੱਕੜੀ ਨਾਲ ਲਾਇਆ ਸਾਹਿਬਜ਼ਾਦਿਆਂ ਨੂੰ, ਸੋਹਣੀਆਂ ਕਲਗੀਆਂ ਸਜਾਈਆਂ। ਜਦੋਂ ਜਾਣ ਲੱਗੇ ਤੇ ਮੱਥਾ ਚੁੰਮਦੇ ਨੇ ਮਾਂ ਗੁਜਰ ਕੌਰ। ਸੋਹਣੇ ਲੱਗਦੇ ਇਹ ਤਾਂ ਸੋਹਣੇ ਲਾਡਾਂ ਨਾਲ ਸੋਹਣੇ, ਸੋਹਣੇ ਲੱਗਦੇ।
ਅੱਜ ਬੜੇ ਸੋਹਣੇ ਲੱਗਦੇ ਨੇ, ਇਹ ਤਾਂ ਮੋਟੇ ਲਾਡਾਂ ਨਾਲ ਸੋਹਣੇ। ਅੱਜ ਬੜੇ ਸੋਹਣੇ ਲੱਗਦੇ ਨੇ, ਇਹ ਤਾਂ ਮੋਤੀ ਲਾਡਾਂ ਨਾਲ ਸੋਹਣੇ।
ਬਾਬਾ ਬਾਬਾ ਫਤਿਹ ਸਿੰਘ ਕਹਿੰਦਾ ਮਾਂ ਗੁਜਰ ਕੌਰ ਨੂੰ, ਮਾਤਾ ਜੀ, ਉਹ ਕਹਿੰਦੇ ਸੀ, ਮਾਤਾ ਜੀ, ਅੱਗੇ ਜਾਂਦੇ ਸਾਂ ਆ ਜਾਂਦੇ ਸਾਂ, ਪਰ ਅੱਜ ਚੱਲੇ ਆ, ਪਤਾ ਨਹੀਂ ਮੁੜ ਕੇ ਆਈਏ ਨਾ ਆਈਏ। ਹੁਣ ਜਾਊਂਗੀ ਕੀ ਰਾਜੀਏ ਸਿੰਘ ਜੀ ਸਮਾਣੇ ਦੇ ਜਲਾਦ ਸੀ, ਸਮਾਣੇ ਦੇ ਸ਼ਾਸਲ ਬੇਗ ਤੇ ਬਾਸ਼ਲ ਬੇਗ, ਉਹ ਉਹ ਸਮਾਣੇ ਦੇ ਜਲਾਦ। ਗੁਰੂ ਦਿਆਂ ਲਾਲਾਂ ਦਾ ਐਸਾ ਹਾਲ ਵੇਖਿਆ, ਘਰ ਆ ਕੇ ਚੈਨ ਨਹੀਂ ਮਿਲੀ। ਮੀਂਹ ਮੀਂਹ ਚ ਖੜੇ ਆ, ਡੋਲਣ ਲੱਗੇ, ਬਰਾਬਰ ਹੋ ਗਿਆ। ਕਹਿੰਦਾ, ਵੀਰੇ, ਇਕੱਠੇ ਸੱਚਖੰਡ ਗਿਆ। ਮਾਂ ਗੁਜਰ ਕੌਰ ਅੱਜ ਉਡੀਕਦੀ ਆਪਦੇ ਪੋਤਿਆਂ ਨੂੰ, ਮੇਰੇ ਲਾਲ ਪਰ ਅੱਜ ਨਹੀਂ ਆਏ, ਕੋਈ ਲਾਲਾਂ ਦੀ ਖਬਰ ਨਹੀਂ।
ਅੱਗੇ ਜਾਂਦੇ ਸੀ, ਇਸ ਵੇਲੇ ਨੂੰ ਮੁੜ ਆਉਂਦੇ ਸੀ। ਪਤਾ ਲੱਗਿਆ ਕੋ ਸਾਹਿਬ ਬਾਬਾ ਮੋਤੀ ਰਾਮ ਜੀ ਮਹਿਰਾ, ਇਹਨਾਂ ਦੇ ਦਰਸ਼ਨ ਕਿਉਂਕਿ ਵਜੀਦੇ ਦੀ ਫੌਜ ਵਿੱਚ ਸਨ, ਉੱਥੇ ਨੌਕਰੀ ਕਰਦੇ ਸੀ। ਧੰਨ ਬਾਬਾ ਮੋਤੀ। ਇਹਨਾਂ ਨੂੰ ਸਲਾਹ ਸਜ਼ਾ ਕਹਿੰਦੇ ਮਲੇਰ ਕੋਟਲੇ ਦਾ ਨਵਾਬ ਉਹ ਵੀ ਵਿੱਚ ਬੈਠਾ ਹੈ। ਇੱਕੋ ਬੰਦੇ ਗੁਰੂ ਗੋਬਿੰਦ ਸਿੰਘ ਮਿਲੇਗਾ, ਮੈਂ ਆਪਣੇ ਭਰਾ ਦਾ ਬਦਲਾ ਲੈਣਾ। ਮੈਂ ਕਿਉਂ ਨਹੀਂ ਫਤਵਾ ਲਾਉਣ ਲੱਗਾ? ਇਹਨਾਂ ਬੱਚਿਆਂ ਦਾ ਕੀ ਕਸੂਰ ਹੈ?
ਸਭ ਤੋਂ ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਕੱਲ ਸੇਖਾ ਰੋਡ ਤੇ ਇੱਥੇ ਬੜਾ ਵੱਡਾ ਇੱਕ ਵਿਸ਼ਾਲ ਲੰਗਰ ਲਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਜਿਹੜਾ ਕੱਲ੍ਹ ਲੰਗਰ ਲੱਗਿਆ ਸੀਗਾ ਜੀ, ਇਹ ਸਾਰੀ ਸਮੂਹ ਸੇਖਾ ਰੋਡ ਦੀ ਸੰਗਤ ਨੇ ਲੰਗਰ ਨੂੰ ਲਗਾਇਆ ਸੀਗਾ ਅਤੇ ਵੱਧ ਚੜ੍ਹ ਕੇ ਸਾਰੀ ਸੰਗਤ ਨੇ ਸੇਵਾ ਕੀਤੀ ਹੈ। ਇਹ ਚਾਰੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਲੰਗਰ ਨੂੰ ਸਜਾਇਆ ਜਾਂਦਾ ਹੈ ਅਤੇ ਤਾਜ਼ਾ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ। ਸਾਰੀ ਸੰਗਤ ਵੱਧ ਚੜ੍ਹ ਕੇ ਸੇਵਾ ਕਰਦੀ ਹੈ। ਨਵੇਂ ਬੱਚਿਆਂ ਨੂੰ ਸਾਹਿਬਜ਼ਾਦਿਆਂ ਬਾਰੇ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਕਿਵੇਂ ਸ਼ਹੀਦੀਆਂ ਕੀਤੀਆਂ, ਕਿਵੇਂ ਸ਼ਹੀਦੀਆਂ ਪਾਈਆਂ, ਅਤੇ ਸਾਰੀ ਸੰਗਤ ਨੂੰ ਬਹੁਤ ਹੀ ਉਤਸ਼ਾਹ ਹੁੰਦਾ ਹੈ ਅਤੇ ਸਾਰੀ ਸੰਗਤ ਮਨੋਂ ਤਨੋਂ ਧਨੋਂ ਸੇਵਾ ਕਰਦੀ ਹੈ। ਅਸੀਂ ਸਾਰੀ ਸੰਗਤ ਸੇਖਾ ਰੋਡ ਦਾ, ਸਾਰੇ ਸ਼ਹਿਰ ਬਰਨਾਲਾ ਦਾ ਸਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ।